ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti. ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਕਿਰਿਆ ਤੇ ਉਸ ਦੀਆਂ ਕਿਸਮਾਂ ਬਾਰੇ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਪਰਿਭਾਸ਼ਾ: ਵਾਕ ਵਿੱਚ ਜਿਹੜੇ ਸ਼ਬਦਾਂ ਤੋਂ ਕਿਸੇ ਕੰਮ ਦੇ ਹੋਣ ਬਾਰੇ, ਵਾਪਰਨ ਬਾਰੇ ਜਾਂ ਕੀਤੇ ਜਾਣ ਬਾਰੇ ਪਤਾ ਲੱਗੇ, ਜਿਵੇਂ ਖੇਡਦਾ ਸੀ, ਖੇਡੇਗਾ ਆਦਿ, ਉਸ ਨੂੰ ਕਿਰਿਆ ਆਖਦੇ ਹਨ। ਕਿਰਿਆ ਧਾਤੂ ਤੋਂ ਬਣਦੀ ਹੈ। ਧਾਤੂ ਮੂਲ ਸ਼ਬਦਾਂ ਨੂੰ ਕਿਹਾ ਜਾਂਦਾ ਹੈ, ਜਿਵੇਂ ਲਿਖ, ਭਰ, ਲੜ ਆਦਿ। ਕਰਤਾ: ਵਾਕ ਵਿੱਚ ਕੰਮ ਕਰਨ ਵਾਲੇ ਨੂੰ ਕਰਤਾ ਕਿਹਾ ਜਾਂਦਾ ਹੈ, ਭਾਵ ਵਾਕ ਕਿਰਿਆ ਦੇ ਕਾਰਜ ਕਰਨ ਵਾਲੇ ਨੂੰ ਕਰਤਾ ਕਿਹਾ ਜਾਂਦਾ ਹੈ। ਕਰਮ: ਵਾਕ ਵਿੱਚ ਕਰਤਾ ਦੁਆਰਾ ਜੋ ਕੰਮ ਕੀਤਾ ਜਾਂਦਾ ਹੈ, ਉਸ ਨੂੰ ਕਰਮ ਆਖਿਆ ਜਾਂਦਾ ਹੈ। ਇਹ ਸੀ ਕਿਰਿਆ ਦੀ ਪਰਿਭਾਸ਼ਾ, ਕਰਤਾ ਤੇ ਕਰਮ। ਅੱਗੇ ਆਪਾਂ ਕਿਰਿਆ ਦੀ ਵੰਡ ਚਾਰ ਤਰ੍ਹਾਂ ਨਾਲ ਕਰ ਸਕਦੇ ਹਾਂ। ਪਹਿਲੀ ਪ੍ਰਕਾਰ ਦੀ ਵੰਡ: ਮੂਲ ਰੂਪ ਵਿੱਚ ਕਿਰਿਆ ਦੋ ਕਿਸਮ ਦੀ ਹੁੰਦੀ ਹੈ। ਪਹਿਲੀ ਹੈ ਅਕਰਮਕ ਕਿਰਿਆ, ਜਿਸ ਵਿੱਚ ਕਰਮ ਨਾ ਹੋਵੇ, ਭਾਵ ਕਰਤਾ ਤੇ ਕਿਰਿਆ ਹੀ ਹੋਵੇ, ਉਸ ਨੂੰ ਅਕਰਮਕ ਕਿਰਿਆ ਆਖਦੇ ਹਨ। ਉਦਾਹਰਣ ਵਜੋਂ, ਬੱਚਾ ਖੇਡਦਾ ਹੈ, ਰਾਮ ਸੌਂ ਗਿਆ ਹੈ। ਇਹ ਕਿਰਿਆ ਵੀ ਅੱਗੇ ਦੋ ਤਰ੍ਹਾਂ ਦੀ ਹੁੰਦੀ ਹੈ। ਪਹਿਲੀ ਹੈ ਪੂਰਨ ਅਕਰਮਕ ਕਿਰਿਆ। ਜਿਸ ਵਾਕ ਵਿੱਚ ਕਰਤਾ ਤੇ ਕਿਰਿਆ ਮਿਲ ਕੇ ਸਾਰਥਕ ਵਾਕ ਬਣਾਉਂਦੇ ਹਨ, ਉਸ ਨੂੰ ਪੂਰਨ ਅਕਰਮਕ ਕਿਰਿਆ ਆਖਿਆ ਜਾਂਦਾ ਹੈ, ਜਿਵੇਂ ਸੀਤਾ ਖੇਡਦੀ ਹੈ, ਜੀਤੂ ਸੌਂਦਾ ਹੈ। ਦੂਸਰੀ ਹੈ ਅਪੂਰਨ ਅਕਰਮਕ ਕਿਰਿਆ। ਜਿਸ ਵਾਕ ਵਿੱਚ ਕਰਤਾ ਤੇ ਕਿਰਿਆ ਮਿਲ ਕੇ ਨਿਰਾਰਥਕ ਵਾਕ ਬਣਾਉਂਦੇ ਹਨ, ਉਸ ਨੂੰ ਅਪੂਰਨ ਅਕਰਮਕ ਕਿਰਿਆ ਆਖਿਆ ਜਾਂਦਾ ਹੈ, ਜਿਵੇਂ ਬੋਗਲ ਹੋ ਗਿਆ। ਪਹਿਲਾਂ ਆਪਾਂ ਅਕਰਮਕ ਕਿਰਿਆ ਬਾਰੇ ਪੜ੍ਹਿਆ ਹੈ, ਹੁਣ ਆਪਾਂ ਸਕਰਮਕ ਕਿਰਿਆ ਬਾਰੇ ਪੜ੍ਹਾਂਗੇ। ਇਸ ਵਿੱਚ ਤਿੰਨੋਂ ਤੱਤ ਮੌਜੂਦ ਹੁੰਦੇ ਹਨ: ਕਰਤਾ, ਕਰਮ ਅਤੇ ਕਿਰਿਆ। ਜਿਵੇਂ ਸ਼ਿਵਾਲੀ ਨੇ ਗਿੱਧਾ ਪਾਇਆ। ਇਹ ਕਿਰਿਆ ਅੱਗੇ ਦੋ ਪ੍ਰਕਾਰ ਦੀ ਹੁੰਦੀ ਹੈ। ਪਹਿਲੀ ਹੈ ਪੂਰਨ ਸਕਰਮਕ। ਜਿਸ ਵਾਕ ਵਿੱਚ ਕਰਤਾ, ਕਰਮ ਤੇ ਕਿਰਿਆ ਮਿਲ ਕੇ ਸਾਰਥਕ ਵਾਕ ਬਣਾਉਂਦੇ ਹਨ, ਉਸ ਨੂੰ ਪੂਰਨ ਸਕਰਮਕ ਕਿਰਿਆ ਆਖਿਆ ਜਾਂਦਾ ਹੈ, ਜਿਵੇਂ ਕੁੜੀਆਂ ਨੇ ਗਿੱਧਾ ਪਾਇਆ। ਅਪੂਰਨ ਸਕਰਮਕ: ਜਿਸ ਵਾਕ ਵਿੱਚ ਕਰਤਾ, ਕਰਮ ਤੇ ਕਿਰਿਆ ਮਿਲ ਕੇ ਨਿਰਾਰਥਕ ਵਾਕ ਬਣਾਉਂਦੇ ਹਨ, ਉਸ ਨੂੰ ਅਪੂਰਨ ਸਕਰਮਕ ਕਿਰਿਆ ਆਖਦੇ ਹਨ, ਜਿਵੇਂ ਪਿਤਾ ਜੀ ਨੇ ਵੱਡੇ ਪੁੱਤਰ ਨੂੰ ਬਣਾ ਦਿੱਤਾ। ਅੱਗੇ ਦੂਜੀ ਪ੍ਰਕਾਰ ਦੀ ਵੰਡ ਦੇਖਦੇ ਹਾਂ ਆਪਾਂ। ਪਹਿਲੀ ਹੈ ਸਧਾਰਨ ਕਿਰਿਆ। ਜਿਸ ਵਾਕ ਵਿੱਚ ਕੰਮ ਕਰਨ ਵਾਲਾ ਕਰਤਾ ਆਪ ਹੁੰਦਾ ਹੈ, ਉਸ ਨੂੰ ਸਧਾਰਨ ਵਾਕ ਕਿਹਾ ਜਾਂਦਾ ਹੈ, ਜਿਵੇਂ ਸੁਧੀਰ ਨੂੰ ਗੁੱਸਾ ਚੜ੍ਹ ਗਿਆ।
ਪ੍ਰੇਰਣਾਰਥਕ ਕਿਰਿਆ। ਜਿਸ ਵਾਕ ਵਿੱਚ ਦੂਜੇ ਵਿਅਕਤੀ ਤੋਂ ਕੰਮ ਕਰਾਇਆ ਜਾਵੇ, ਉਸ ਨੂੰ ਪ੍ਰੇਰਣਾਰਥਕ ਕਿਰਿਆ ਕਿਹਾ ਜਾਂਦਾ ਹੈ। ਜਿਵੇਂ ਅਧਿਆਪਕ ਮੈਨੂੰ ਪੜ੍ਹਾਉਂਦਾ ਹੈ। ਦੂਹਰੀ ਪ੍ਰੇਰਣਾਰਥਕ ਕਿਰਿਆ। ਜਿਸ ਵਾਕ ਵਿੱਚ ਦੂਜੇ ਬੰਦੇ ਦੁਆਰਾ ਤੀਜੇ ਬੰਦੇ ਤੋਂ ਕੰਮ ਕਰਵਾਇਆ ਜਾਵੇ, ਉਸ ਨੂੰ ਦੂਹਰੀ ਪ੍ਰੇਰਣਾਰਥਕ ਕਿਰਿਆ ਆਖਦੇ ਹਨ। ਜਿਵੇਂ ਮੇਰਾ ਕੰਮ ਸੁਰੇਸ਼ ਨੇ ਮੋਹਨ ਤੋਂ ਕਰਵਾ ਕੇ ਦਿੱਤਾ। ਹੁਣ ਆਪਾਂ ਪੜ੍ਹਾਂਗੇ ਤੀਜੀ ਪ੍ਰਕਾਰ ਦੀ ਵੰਡ ਬਾਰੇ। ਇਸ ਦੀਆਂ ਵੀ ਦੋ ਕਿਸਮਾਂ ਹੁੰਦੀਆਂ ਹਨ। ਇਕਹਿਰੀ ਕਿਰਿਆ। ਜਦੋਂ ਵਾਕ 'ਚ ਕਿਰਿਆ ਇੱਕ ਹੋਵੇ, ਉਸ ਨੂੰ ਇਕਹਿਰੀ ਕਿਰਿਆ ਆਖਦੇ ਹਨ। ਜਿਵੇਂ ਮੈਂ ਪੁਸਤਕ ਪੜ੍ਹੀ। ਸੰਯੁਕਤ ਕਿਰਿਆ। ਜਦੋਂ ਵਾਕ ਵਿੱਚ ਇੱਕ ਤੋਂ ਵੱਧ ਕਿਰਿਆਵਾਂ ਹੋਣ, ਉਸ ਨੂੰ ਸੰਯੁਕਤ ਕਿਰਿਆ ਆਖਦੇ ਹਨ। ਜਿਵੇਂ ਅਸੀਂ ਹਰ ਰੋਜ਼ ਸੈਰ ਕਰਨ ਜਾਇਆ ਕਰਾਂਗੇ। ਚੌਥੀ ਪ੍ਰਕਾਰ ਦੀ ਵੰਡ ਅਨੁਸਾਰ ਪਹਿਲੀ ਹੈ ਮੂਲ ਕਿਰਿਆ। ਵਾਕ ਵਿਚਲੀ ਪ੍ਰਮੁੱਖ ਕਿਰਿਆ ਜਿਹੜੀ ਸਹਾਇਕ ਕਿਰਿਆ ਤੋਂ ਪਹਿਲਾਂ ਆਵੇ, ਉਸ ਨੂੰ ਮੂਲ ਕਿਰਿਆ ਕਿਹਾ ਜਾਂਦਾ ਹੈ। ਜਿਵੇਂ ਵਿਹਲੇ ਸਮੇਂ ਬੱਚੇ ਕ੍ਰਿਕਟ ਖੇਡਦੇ ਹਨ। ਇਸ ਵਿੱਚ ਮੂਲ ਕਿਰਿਆ ਖੇਡਦੇ ਤੇ ਸਹਾਇਕ ਕਿਰਿਆ ਹਨ ਹੈ। ਅੱਗੇ ਹੈ ਸਹਾਇਕ ਕਿਰਿਆ। ਵਾਕ ਵਿੱਚ ਪ੍ਰਮੁੱਖ ਕਿਰਿਆ ਨਾਲ ਆਉਣ ਵਾਲੀ ਕਿਰਿਆ ਨੂੰ ਸਹਾਇਕ ਕਿਰਿਆ ਆਖਦੇ ਹਨ। ਜਿਵੇਂ ਵਿਹਲੇ ਸਮੇਂ ਬੱਚੇ ਖੇਡਦੇ ਹਨ। ਸਹਾਇਕ ਕਿਰਿਆ ਹਨ ਹੈ। ਸਸਰੰਗੀ ਕਿਰਿਆ। ਜਿਸ ਵਾਕ ਵਿੱਚ ਮੂਲ ਕਿਰਿਆ ਨਹੀਂ ਹੁੰਦੀ, ਉਸ ਨੂੰ ਸਸਰੰਗੀ ਕਿਰਿਆ ਆਖਿਆ ਜਾਂਦਾ ਹੈ। ਜਿਵੇਂ ਹੈ, ਸੀ, ਹਨ ਆਦਿ ਨਾਲ ਵਾਕ ਪੂਰਾ ਹੋਵੇ। ਜਿਵੇਂ ਨਾਨਕ ਸਿੰਘ ਇੱਕ ਪ੍ਰਸਿੱਧ ਨਾਵਲਕਾਰ ਹਨ। ਇਸ ਵਿੱਚ ਹਨ ਸਸਰੰਗੀ ਕਿਰਿਆ ਦੀ ਉਦਾਹਰਨ ਹੈ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।